ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਣ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਪੁੱਤਰਾ, ਕੀ ਹਾਲ ਚਾਲ ਏ?
ਉਹ ਬਾਪੂ ਚੜ੍ਹਦੀ ਕਲਾ ਬਾਪੂ।
ਚੜ੍ਹਦੀ ਕਲਾ ਚਾਹੀਦੀ ਏ, ਚੜ੍ਹਦੀ ਕਲਾ ਚਾਹੀਦੀ। ਪੁੱਤ ਕਿਵੇਂ ਤੁਸੀਂ ਗਏ ਸੀ ਆ ਜਿਹੜੇ ਵਿਚਾਰੇ ਹੜ੍ਹ ਪੀੜਤ ਆਪਣੇ ਇੰਨਾ ਆਇਆ ਆ ਪਾਣੀ, ਤੇ ਗਏ ਸੀ ਉੱਥੇ ਤੁਸੀਂ?
ਹਾਂ, ਗਏ ਸੀਗੇ ਅਸੀਂ, ਇੱਥੇ ਆਪਣੇ ਇੱਧਰ ਵੀ ਜਾ ਕੇ ਆਏ ਆ ਸ਼ੇਰਪੁਰੇ ਵੱਲ, ਤੇ ਅੱਜ ਫਿਰ ਬਾਪੂ ਚੱਲੇ ਆ ਜੀਰੇ ਵੱਲ, ਮਹੂ ਵੱਲ।
ਚੱਲ ਠੀਕ ਏ, ਜਾਇਆ ਕਰੋ, ਵਧੀਆ ਗੱਲ ਏ ਪੁੱਤ। ਤੇ ਤੂੰ ਵੀ ਜਿਹੜਾ ਆਪਣਾ ਸਾਰਾ ਸਿੱਖ ਪੰਥ ਏ, ਮੈਂ ਵੀ ਬੇਨਤੀ ਸਾਰੇ ਸਿੱਖ ਪੰਥ ਨੂੰ ਕਰਨਾ, ਜਿਹੜੇ ਕੈਨੇਡਾ ਅਮਰੀਕਾ ਦੇ ਵਿੱਚ ਸਾਰੇ ਭੈਣ ਭਰਾ ਬਾਹਰਲੇ ਵਿਦੇਸ਼ਾਂ 'ਚ ਬੈਠੇ, ਉਹਨਾਂ ਨੂੰ ਇਹ ਬੇਨਤੀ, ਪਹਿਲੀ ਗੱਲ ਤੇ ਤੁਸੀਂ ਪਿੱਛੇ ਨਹੀਂ ਹਟਦੇ, ਪਰ ਤੁਹਾਨੂੰ ਚਾਹੀਦਾ ਕਿ ਸਾਰੀ ਸਾਡੀ ਇਹਨਾਂ ਦੇ ਜਿਹੜੇ ਭਰਾ ਡੁੱਬਦੇ ਪਏ ਨੇ, ਕੋਈ ਵੀ ਉਹਨਾਂ ਦੀ ਮਦਦ ਕਰੋ। ਇੱਕ ਮੈਨੂੰ ਇਹ ਬੜੀ ਖੁਸ਼ੀ ਆਈ ਹੈ ਕਿ ਜਿਹੜਾ ਯਾਰ ਕਲਾਕਾਰ ਇੰਨੀ ਸਪੋਰਟ ਕਰਦੇ ਪਏ, ਇਹ ਬੜੀ ਕਾਸ਼ ਮੈਨੂੰ ਖੁਸ਼ੀ ਹੈ।
ਹਾਂ, ਪੰਜਾਬ ਵੀ ਪੰਜਾਬ ਦੇ ਨਾਲ ਖੜਾ ਹੈ। ਅਸੀਂ ਵੀ ਲੈ ਕੇ ਗਏ ਸਾਂ, ਰਾਸ਼ਨ ਰੂਸ਼ਨ ਦੇ ਕੇ ਆਏ ਆ, ਤੇ ਸਰਬਜੀਤ ਸਿੰਘ ਵੀ ਆਏ ਸੀਗੇ।